ਜਲੰਧਰ ਦੇ ਉਸੇ ਪਿੰਡ Mehsampur ਵਿੱਚ ਆਏ ਹੋਏ ਹਾਂ ਜਿੱਥੇ ਕਿ ਅਮਰ ਸਿੰਘ ਚਮਕੀਲਾ ਤੇ ਉਹਨਾਂ ਦੇ ਸਾਥੀਆਂ ਨੂੰ ਬੇਰਹਿਮੀ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪ੍ਰੋਗਰਾਮ ਤੋਂ ਪਹਿਲਾਂ ਅਮਰ ਸਿੰਘ ਚਮਕੀਲਾ ਹੋਰਾਂ ਨੂੰ ਇਸ ਰੋਏ ਘਰ ਬਣਿਆ ਦੇਖ ਲਓ, ਇੱਥੇ ਰੋਕਿਆ ਗਿਆ ਸੀ। ਇਸ ਮਕਾਨ 'ਚ ਪ੍ਰੋਗਰਾਮ ਸੀ ਉਸ 'ਚ 8 ਮਾਰਚ 1988 ਨੂੰ, ਜਿੱਥੇ ਉਹਨਾਂ ਨੇ ਜਾ ਕੇ ਆਪਣੀ ਪਰਫਾਰਮੈਂਸ ਦੇਣੀ ਸੀ।
ਇੱਥੇ ਗੱਡੀ ਖੜੀ ਸੀ ਜਾਂ ਗੱਡੀ ਖੜੀ ਆ ਤੇ ਉਹ ਕਹਿੰਦਾ ਸਾਨੂੰ ਵੀ ਤੁਸੀਂ ਨਾਲ ਬਹਿ ਜਾਓ ਗੱਡੀ 'ਚ, ਵੀ ਦੋ ਬੰਦੇ ਜਗ੍ਹਾ।
ਜੀ, ਜੀ, ਅੱਛਾ ਅੱਛਾ,
ਜਦ ਇੱਦਾਂ ਹੀ ਪੈਰ ਪਾਉਣ ਲੱਗੇ ਦੋ ਜਣੇ, ਗੱਡੀ ਇੱਦਾਂ ਚੱਲ ਗਈ ਆ, ਗੱਡੀ ਉੱਥੇ ਪਹੁੰਚ ਗਈ ਆ।
ਹੂੰ
ਜਦ ਅਸੀਂ ਮਤਲਬ ਉਹ ਖੰਭੇ ਕੋਲ ਪਹੁੰਚੇ ਆ ਤੇ ਜਦ ਤੇ ਇਹ ਭਾਣਾ ਬੀਤ ਗਿਆ।
ਹੂੰ। ਇੱਥੇ ਪਹੁੰਚਦੇ ਸਾਰ ਹੀ ਉਹਨਾਂ ਨੂੰ ਅੰਦਾਜ਼ਾ ਨਹੀਂ ਸੀ ਕਿ ਪਰਫਾਰਮੈਂਸ ਦੇਣ ਤੋਂ ਪਹਿਲਾਂ ਹੀ ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ ਜਾਣਗੀਆਂ। ਅੱਜ ਤੋਂ 36 ਸਾਲ ਪਹਿਲਾਂ 8 ਮਾਰਚ 1988 ਦਾ ਦਿਨ ਸੀ। ਉਸ ਵੇਲੇ ਪੰਜਾਬ ਦਾ ਇੱਕ ਮਕਬੂਲ ਗਾਇਕ ਅਮਰ ਸਿੰਘ ਚਮਕੀਲਾ ਇਸ ਦੁਨੀਆ ਤੋਂ ਸਦਾ ਲਈ ਵਿਦਾ ਹੋ ਗਿਆ। ਅੱਜ ਅਸੀਂ ਜਲੰਧਰ ਦੇ ਉਸੇ ਪਿੰਡ Mehsampur ਵਿੱਚ ਆਏ ਹੋਏ ਹਾਂ ਜਿੱਥੇ ਕਿ ਅਮਰ ਸਿੰਘ ਚਮਕੀਲਾ ਤੇ ਉਹਨਾਂ ਦੇ ਸਾਥੀਆਂ ਨੂੰ ਬੇਰਹਿਮੀ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਹ ਥਾਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੋ ਅਮਰ ਸਿੰਘ ਚਮਕੀਲਾ ਦੀ ਜ਼ਿੰਦਗੀ ਦੀਆਂ ਆਖਰੀ ਥਾਵਾਂ ਸਾਬਤ ਹੋਈਆਂ, ਕਿਉਂਕਿ ਉਸ ਤੋਂ ਬਾਅਦ ਉਹ ਇਸ ਦੁਨੀਆ ਤੋਂ ਰੁਖਸਤ ਹੋ ਗਏ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਉਹ ਇਮਾਰਤ ਦਿਖਾਉਂਦੇ ਹਾਂ ਜਿੱਥੇ ਕਿ ਅਮਰ ਸਿੰਘ ਚਮਕੀਲਾ ਆਪਣੇ ਸਾਥੀਆਂ ਦੇ ਨਾਲ, ਅਮਰਜੋਤ ਕੌਰ ਗਾਇਕਾ, ਉਹਨਾਂ ਦੇ ਜੋ ਸਾਥੀ ਗਾਇਕਾ ਸੀ ਉਹਨਾਂ ਦੇ ਨਾਲ ਤੇ ਆਪਣੇ ਸਾਥੀਆਂ ਦੇ ਨਾਲ ਇੱਥੇ ਰੁਕੇ ਹੋਏ ਸੀ। 8 ਮਾਰਚ ਦਾ ਉਹ ਦਿਨ ਸੀ ਜਦੋਂ ਅਮਰ ਸਿੰਘ ਚਮਕੀਲਾ ਹੋਰੇ ਜਿੱਥੇ ਆ ਕੇ ਰੁਕੇ ਸੀ। ਇੱਕ ਪ੍ਰੋਗਰਾਮ Mehsampur ਪਿੰਡ ਦੇ ਵਿੱਚ। Mehsampur ਪਿੰਡ ਦੇ ਵਿੱਚ ਪ੍ਰੋਗਰਾਮ ਤੋਂ ਪਹਿਲਾਂ ਅਮਰ ਸਿੰਘ ਚਮਕੀਲਾ ਹੋਰਾਂ ਨੂੰ ਇਸ ਜੋ ਤੁਸੀਂ ਇਹ ਬਿਲਡਿੰਗ ਦੇਖ ਰਹੇ ਹੋ, ਇਹ ਘਰ ਬਣਿਆ ਦੇਖ ਰਹੇ ਹੋ, ਇੱਥੇ ਰੋਕਿਆ ਗਿਆ ਸੀ। ਇਹ ਜੋ ਤੁਸੀਂ ਪੌੜੀਆਂ ਦੇਖ ਰਹੇ ਹੋ, ਇਹਨਾਂ ਪੌੜੀਆਂ ਤੋਂ ਚੜ੍ਹ ਕੇ ਉੱਪਰ ਚੁਬਾਰਾ ਬਣਿਆ ਹੋਇਆ, ਉੱਥੇ ਉਹ ਉਹਨਾਂ ਦੇ ਸਾਥੀ ਤੇ ਜਿਹੜੇ ਸਾਜੀ ਸੀ ਉਹਨਾਂ ਦੇ ਨਾਲ ਉਹ ਸਾਰੇ ਇੱਥੇ ਰੁਕੇ ਸੀ ਤੇ ਉਹਨਾਂ ਨੂੰ ਰੋਟੀ ਪਾਣੀ ਛਕਾਇਆ ਗਿਆ। ਅਮਰ ਸਿੰਘ ਚਮਕੀਲਾ ਦੀ ਚੜ੍ਹਤ ਸੀ, ਉਮਰ ਸੀ 28 ਸਾਲ, ਪਰ 28 ਸਾਲ ਦੀ ਉਸ ਉਮਰ 'ਚ ਕਿਸੇ ਨੂੰ ਅੰਦਾਜ਼ਾ ਨਹੀਂ ਸੀ ਕਿ ਉਹ ਆਵਾਜ਼ ਹਮੇਸ਼ਾ ਦੇ ਲਈ ਸ਼ਾਂਤ ਕਰ ਦਿੱਤੀ ਜਾਵੇਗੀ। ਅੱਜ ਮੇਰੇ ਨਾਲ ਇਸ ਪਿੰਡ ਦੇ ਵਸਨੀਕ, ਜਿਨ੍ਹਾਂ ਨੇ ਉਹ ਸਭ ਕੁਝ ਵਾਕਿਆ ਉਸ ਦੌਰ 'ਚ ਆਪਣੀ ਅੱਖਾਂ ਨਾਲ ਦੇਖਿਆ ਸੀ, ਜੋਗਿੰਦਰ ਸਿੰਘ ਹੋਣੇ ਮੇਰੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਆਪਣੇ ਨੇੜਿਓਂ ਆਪਣੀ ਅੱਖਾਂ ਨਾਲ ਦੇਖਿਆ ਸੀ ਕਿ ਉਸ ਸਮੇਂ ਹੋਇਆ ਕੀ ਸੀ, ਤੇ ਇਹ ਆਖਰੀ ਉਹ ਸ਼ਖਸ ਨੇ ਜਿਨ੍ਹਾਂ ਨੇ ਕਿ ਅਮਰ ਸਿੰਘ ਚਮਕੀਲਾ ਨੂੰ ਆਖਰੀ ਵਾਰ ਇਸ ਪਿੰਡ 'ਚ ਦੇਖਿਆ ਤੇ ਉਸ ਤੋਂ ਬਾਅਦ ਅਮਰ ਸਿੰਘ ਚਮਕੀਲਾ ਇਸ ਦੁਨੀਆ ਵਿੱਚ ਨਹੀਂ ਰਹੇ। ਜੋਗਿੰਦਰ ਸਿੰਘ ਜੀ, ਅੱਜ ਤੋਂ 36 ਸਾਲ ਪਹਿਲਾਂ ਜਦੋਂ ਤੁਸੀਂ, ਤੁਹਾਡੀ ਉਮਰ ਮੇਰਾ ਖਿਆਲ ਹੈ 32 ਕੁ ਸਾਲ ਰਹੀ ਹੋਏਗੀ ਉਸ ਸਮੇਂ, ਜਦੋਂ ਤੁਸੀਂ ਪਹਿਲੀ ਵਾਰੀ ਚਮਕੀਲਾ ਨੂੰ ਇੱਥੇ ਮਿਲੇ ਤਾਂ ਚਮਕੀਲਾ ਨੂੰ ਦੇ ਨਾਲ ਤੁਹਾਡਾ ਵਾਰਤਾਲਾਪ ਕਿਸ ਤਰ੍ਹਾਂ ਦਾ ਸੀ?
ਹਾਂਜੀ ਹਾਂਜੀ, ਬੱਤੀ ਦਾ। ਹਾਂਜੀ, ਵਾਰਤਨਾ ਇੱਦਾਂ ਹੋਇਆ ਵੀ ਵਿਆਹ ਦਾ ਪ੍ਰੋਗਰਾਮ ਸੀ, ਮੁੰਡੇ ਦਾ ਵਿਆਹ ਸੀਗਾ।
ਜੀ, ਇੱਥੇ ਨੇੜੇ ਹੀ ਕਿਤੇ?
ਹਾਂਜੀ, ਵਿਆਹ ਖੂਹ ਤੇ, ਉਹ ਖੂਹ 'ਤੇ ਵਿਆਹ ਸੀਗਾ, ਮੁੰਡੇ ਦਾ ਵਿਆਹ ਸੀਗਾ, ਉੱਥੇ ਅਖੰਡ ਪਾਠ ਸੀਗਾ, ਪ੍ਰਾਹੁਣੇ ਆਏ ਸੀਗੇ, ਸ਼ਗਨ ਪੈਂਦਾ ਸੀਗਾ।
ਅੱਛਾ ਜੀ
ਜਦ ਸ਼ਗਨ ਪੈਂਦਾ ਸੀ ਤਾਂ ਇਹ 12 ਵਜੇ ਆ ਗਿਆ।
ਜੀ।
ਜਾਂ 12 ਵਜੇ ਆ ਗਿਆ ਤਾਂ ਕਹਿੰਦੇ ਵੀ ਹੁਣ ਇੱਥੇ ਪ੍ਰਾਹੁਣੇ ਆਏ ਆ, ਇਕੱਠ ਮੱਠ ਬਹੁਤ ਹੋਇਆ ਵੀ ਇਹਨੂੰ ਇਹ ਖੂਹ ਤੇ ਬਿਠਾਲ ਦਈਏ।
ਜੀ। ਜੀ।
ਤਾਂ ਇੱਥੇ ਬਿਠਾਲ ਦਿੱਤਾ। ਉਦੋਂ ਬਾਅਦ ਫਿਰ ਮੈਂ ਪ੍ਰਸ਼ਾਦਾ ਲੈ ਕੇ ਆਇਆ ਤੇ ਜਾਤੀ ਮਨ ਕੋਈ ਲੌਸਮੈਂਟ ਕਰਤੀ ਤੇ ਅਸੀਂ ਵੀ ਨਾਲ ਹੀ ਤੁਰ ਪਏ ਹਾਂ ਇੱਥੋਂ।
ਹੂੰ। ਅੱਛਾ।
ਇੱਥੋਂ ਤੁਰ ਪਏ ਪੌੜੀਆਂ ਉੱਤੋਂ ਤੇ ਗੱਡੀ ਉਹ ਉੱਥੇ ਖੜੀ ਸੀ।
ਆਪਾਂ ਨਾਲ ਨਾਲ ਤੁਰਦੇ ਰਹੀਏ, ਨਾਲ ਗੱਲਬਾਤ ਵੀ ਕਰਦੇ ਰਹੀਏ।
ਅੱਛਾ, ਆ ਜਾਓ। ਹਾਂਜੀ, ਤੇ
ਤੁਸੀਂ ਇਹ ਦੱਸਿਆ ਕਿ ਜਦੋਂ ਪਹਿਲੀ ਵਾਰੀ ਅਮਰ ਸਿੰਘ ਚਮਕੀਲਾ ਹੋਰੇ ਤੇ ਆਪਣੇ ਸਾਥੀਆਂ ਨਾਲ ਇਸ ਥਾਂ ਤੇ ਆ ਕੇ ਉਹ ਬੈਠੇ ਸੀ।
ਹਾਂ, ਇੱਥੇ ਆ ਕੇ ਬੈਠੇ ਮੰਜੇ ਤੇ।
ਜੀ, ਉਦੋਂ ਮਾਰਚ ਦਾ ਮਹੀਨਾ ਸੀ, ਥੋੜਾ ਮੌਸਮ ਵੀ ਠੀਕ ਹੋਏਗਾ।
ਹਾਂਜੀ, ਠੰਡਾ ਜੀ, ਠੰਡਾ ਮੌਸਮ ਸੀਗਾ।
ਜੀ।
ਤੇ ਪ੍ਰਸ਼ਾਦਾ ਮੈਂ ਲੈ ਗਿਆ, ਬੈਠੇ ਸੀ।
ਜੀ।
ਜਦ ਮੈਂ ਪ੍ਰਸ਼ਾਦੇ ਕਾ ਖਾ ਲਓ, ਜਦ ਜੱਗ ਨੂੰ ਹੱਥ ਲਾਇਆ, ਕਹਿੰਦਾ ਬਾਈ ਜੀ ਦਾਲ ਠੰਡੀ ਆ।
ਹੂੰ। ਹੂੰ।
ਤਾਂ ਮੈਂ ਤੁਰ ਪਿਆ। ਜਦ ਮੈਂ ਪੌੜੀਆਂ ਕੋਈ ਇੱਦਾਂ ਗਿਆ, ਪਿੱਛੋਂ ਨੱਠ ਕੇ ਜਾ ਕੇ ਤੇ ਜੱਫੀ ਪਾ ਲਈ।
ਹੂੰ। ਹੂੰ।
ਕਹਿੰਦਾ ਬਾਈ ਜੀ ਤੁਸੀਂ ਤਾਂ ਗੁੱਸਾ ਕਰ ਲਿਆ।
ਜੀ।
ਤੇ ਕਹਿੰਦਾ ਉੱਠ ਬੱਬੀ, ਆਪਾਂ ਪ੍ਰਸ਼ਾਦਾ ਇਹੀ ਛਕਣਾ।
ਹੂੰ। ਨਹੀਂ, ਮਤਲਬ ਇਹ ਉਦੋਂ ਜਦੋਂ ਆ ਸਾਰਾ ਸੀ, ਇਹ ਪੂਰਾ ਕੋਠਾ ਉਦੋਂ ਬਣਿਆ ਜੀ। ਮੈਂ ਕਹੂੰਗਾ ਕਿ ਇੱਕ ਵਾਰ ਇਸ ਤੇ ਨਜ਼ਰ ਮਾਰਨ, 17 ਜੂਨ 1969 ਦਾ ਇਹ ਬਣਿਆ ਲੱਗਦਾ, ਉਦੋਂ ਦੀ ਇਹ ਡੇਟ ਲਿਖੀ ਹੋਈ ਹੈ। ਯਾਨੀ ਕਿ ਇਹ ਚੁਬਾਰਾ ਜਿਹੜਾ ਹੈਗਾ ਇੰਨਾ ਪੁਰਾਣਾ ਬਣਿਆ ਹੋਇਆ ਤੇ ਇੱਥੇ ਹੀ ਉਹਨਾਂ ਨੂੰ ਰੋਕਣ ਦਾ ਪ੍ਰੋਗਰਾਮ ਬਣਾਇਆ ਗਿਆ ਸੀ।
ਹਾਂਜੀ, ਇੱਥੇ ਬਣਾਇਆ ਗਿਆ।
ਜੀ।
ਉੱਥੇ ਪ੍ਰੋਗਰਾਮ ਸੀਗਾ ਵਿਆਹ ਦਾ, ਉੱਥੇ ਪ੍ਰਾਹੁਣੇ ਬੈਠੇ, ਇੱਥੇ ਬਣਾਇਆ ਗਿਆ।
ਜੀ। ਜੀ।
ਇੱਥੋਂ ਜੱਫੀ ਪਾ ਕੇ ਫਿਰ ਅਸੀਂ ਚੱਲ ਪਏ ਥੱਲੇ ਨੂੰ।
ਤੇ ਇੱਥੇ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਕੌਰ ਹੋਣੇ ਸਾਰੇ ਸਾਥੀ ਇੱਥੇ ਮੌਜੂਦ ਸੀ?
ਬਾਕੀ ਅੰਦਰ ਸੀ, ਉਹ ਉੱਥੇ ਬਾਹਰ ਸੀ।
ਅੱਛਾ, ਸਾਜੀ ਅੰਦਰ ਸੀ।
ਹਾਂਜੀ, ਸਾਜੀ ਅੰਦਰ ਸੀ। ਹਾਂਜੀ, ਤੇ ਉਦੋਂ ਪ੍ਰਸ਼ਾਦਾ ਛਕ ਕੇ ਤਾਂ ਜਦ ਤੇ ਲੌਸਮੈਂਟ ਕਰਤੀ ਤੇ ਗੱਡੀ 'ਚ ਉੱਥੇ ਆ ਜਾਓ, ਕਹਿੰਦੇ ਗੱਡੀ 'ਚ ਬਹਿੰਦੇ ਆ।
ਜੀ। ਹੂੰ। ਜੀ। ਅੱਛਾ, ਉਦੋਂ ਮਤਲਬ ਉਹਨਾਂ ਦਾ ਪ੍ਰੋਗਰਾਮ ਹੋਣਾ ਸੀ ਉਸ ਵੇਲੇ, ਮਤਲਬ ਕਿ ਜਦੋਂ ਅਨਾਉਂਸਮੈਂਟ ਹੋਈ ਤਾਂ ਇੱਥੋਂ ਆਪਣੇ ਸਾਥੀਆਂ ਨਾਲ ਉਤਰ ਕੇ ਉਹ ਨਿਕਲ ਗਏ ਇੱਥੋਂ।
ਅਸੀਂ ਵੀ ਨਾਲ ਹੀ ਤੁਰ ਪਏ ਉਹਨਾਂ ਦੇ। ਹਾਂਜੀ, ਨਿਕਲ ਗਏ।
ਅੱਛਾ, ਨਾਲ ਫਿਰ ਤੁਹਾਡੀ ਵੀ ਜਾਣ ਦੀ ਡਿਊਟੀ ਸੀ?
ਸਾਥੀ ਥੋੜ੍ਹਾ ਜਿਹਾ ਪਹਿਲਾਂ ਚੱਲ ਗਏ ਸੀਗੇ।
ਜੀ।
ਸਾਥੀ ਥੋੜ੍ਹਾ ਜਿਹਾ ਪਹਿਲਾਂ ਚੱਲ ਗਏ ਤਾਂ ਗੱਡੀ ਉੱਥੇ ਖੜੀ ਸੀਗੀ।
ਅੱਛਾ। ਅੱਛਾ, ਮਤਲਬ ਗੱਡੀ ਇੱਥੋਂ ਗੱਡੀ 'ਚ ਹੋ ਕੇ ਨਿਕਲ ਗਏ ਕੱਚੇ ਰਸਤੇ।
ਅਸੀਂ ਗੱਡੀ ਉੱਥੇ ਖੜੀ ਸੀਗੀ।
ਜੀ।
ਜਾਂ ਗੱਡੀ ਖੜੀ ਸੀ ਤਾਂ ਅਸੀਂ ਆਹ ਮੁੰਡਾ ਹੁਣ ਬਾਹਰ ਗਿਆ।
ਅੱਛਾ, ਇੱਕ ਗੱਲ ਹੋਰ ਦੱਸੋ ਕਿ ਜਦੋਂ ਇੱਥੋਂ ਉਤਰ ਕੇ ਗਏ, ਆਪਾਂ ਇੱਕ ਮਕਾਨ ਦਿਖਾ ਦਈਏ ਜਿੱਥੇ ਉਹਨਾਂ ਨੇ ਜਾਣਾ ਸੀ। ਇਸ ਮਕਾਨ 'ਚ ਪ੍ਰੋਗਰਾਮ ਸੀ ਉਸ 'ਚ 8 ਮਾਰਚ 1988 ਨੂੰ, ਜਿੱਥੇ ਉਹਨਾਂ ਨੇ ਜਾ ਕੇ ਆਪਣੀ ਪਰਫਾਰਮੈਂਸ ਦੇਣੀ ਸੀ। ਇੱਥੇ ਪਰਫਾਰਮੈਂਸ ਦੇ ਕੇ ਫਿਰ ਉਹਨਾਂ ਨੇ ਨਿਕਲਣਾ ਸੀ, ਪਰ ਉਸ ਤੋਂ ਪਹਿਲਾਂ ਸਾਰੀ ਘਟਨਾ ਵਾਪਰੀ। ਤੇ ਇਹ ਜਿਹੜਾ ਕੋਠਾ ਹੈਗਾ ਇੱਥੇ ਉਹ ਰੁਕੇ ਸੀ ਕੁਝ ਦੇਰ ਦੇ ਲਈ ਪ੍ਰਸ਼ਾਦਾ ਪਾਣੀ ਛਕਣ ਦੇ ਲਈ। ਜੀ, ਤੇ ਤੁਹਾਡੀ ਡਿਊਟੀ ਸੀ ਉਸ ਵੇਲੇ ਕਿ ਉਹਨਾਂ ਨੂੰ ਉਹਨਾਂ ਦਾ ਖਿਆਲ ਰੱਖ ਕੇ ਤੇ ਤੋਰਨਾ ਨਾਲ।
ਹਾਂ ਹਾਂ, ਤੇ ਇੱਥੋਂ ਨਾਲ ਹੀ ਤੁਰ ਪਏ ਆ।
ਜੀ, ਤੇ ਇਸ ਤੋਂ ਬਾਅਦ ਇਹ ਤੁਰ ਪਏ ਆ ਇੱਥੋਂ ਗੱਡੀ 'ਚ। ਅੱਛਾ, ਤੁਸੀਂ ਨਾਲ ਜਾਣਾ ਸੀ ਉਹਨਾਂ ਦੇ?
ਉਹ ਹੁਣ ਮੁੰਡਾ ਬਾਹਰ ਗਿਆ। ਨਹੀਂ, ਉਹ ਮੁੰਡਾ ਹੁਣ ਬਾਹਰ ਗਿਆ ਆ, ਗੀਰਾ ਇੰਗਲੈਂਡ ਗਿਆ ਆ।
ਜੀ। ਜੀ। ਜੀ।
ਤੇ ਅਸੀਂ ਦੋ ਜਣੇ ਸੀਗੇ।
ਜੀ। ਹੂੰ।
ਜਦ ਤੁਰੇ ਜਾਂਦੇ ਤਾਂ ਗੱਡੀ ਉੱਥੇ ਖੜੀ ਸੀਗੀ।
ਹੂੰ। ਜੀ।
ਜਦ ਗੱਡੀ ਉੱਥੇ ਖੜੀ ਸੀਗੀ ਤੇ ਦੋ ਬੰਦਿਆਂ ਦੀ ਜਗ੍ਹਾ ਵੀ ਸੀ ਬਹਿਣ ਵਾਲੀ, ਦੋ ਬੰਦਿਆਂ ਦੀ ਗੱਡੀ ਦੇ ਵਿੱਚ ਜਗ੍ਹਾ ਸੀਗੀ।
ਹੂੰ। ਜੀ। ਹੂੰ।
ਇੱਥੇ ਗੱਡੀ ਖੜੀ ਸੀ।
ਜੀ।
ਜਦ ਗੱਡੀ ਖੜੀ ਆ ਤੇ ਉਹ ਕਹਿੰਦਾ ਸਾਨੂੰ ਵੀ ਤੁਸੀਂ ਨਾਲ ਬਹਿ ਜਾਓ ਗੱਡੀ 'ਚ, ਵੀ ਦੋ ਬੰਦੇ ਜਗ੍ਹਾ ਆ।
ਜੀ। ਅੱਛਾ। ਅੱਛਾ।
ਜਦ ਇੱਦਾਂ ਹੀ ਪੈਰ ਪਾਉਣ ਲੱਗੇ ਦੋ ਜਣੇ ਤਾਂ ਜਦ ਤੇ ਇੱਕ ਮੁੰਡਾ ਹੋਰ ਆ ਗਿਆ, ਪ੍ਰਾਹੁਣਾ।
ਹੂੰ। ਅੱਛਾ, ਉਹਨਾਂ ਦੇ ਨਾਲ ਦਾ?
ਪ੍ਰਾਹੁਣਾ ਨਹੀਂ, ਸਾਡੇ ਨਾਲ ਦਾ।
ਅੱਛਾ, ਅੱਛਾ, ਤੁਹਾਡੇ ਨਾਲ ਦਾ, ਠੀਕ ਹੈ।
ਸਾਡੇ ਅਸੀਂ ਤਿੰਨ ਹੋ ਗਏ, ਇੱਕ ਬੰਦਾ ਵੱਧ ਗਿਆ।
ਠੀਕ ਹੈ। ਅੱਛਾ। ਜੀ। ਜੀ। ਜੀ।
ਜਦ ਬੰਦਾ ਵੱਧ ਗਿਆ ਤਾਂ ਅਸੀਂ ਕਿਹਾ ਵੀ ਹੁਣ ਤੁਸੀਂ ਚੱਲੋ, ਤੇ ਅਸੀਂ ਵੀ ਐਂ 'ਚ ਹੀ ਹੋ ਗਏ ਪੈਸੇ।
ਹੂੰ। ਜੀ।
ਆਹ ਦੇ ਐਸ ਪੈਸੇ ਹੋ ਗਏ।
ਅੱਛਾ, ਤੁਸੀਂ ਮਤਲਬ ਕਿ ਉਹ ਗੱਡੀ ਨੂੰ ਨਿਕਲ ਗਏ, ਤੁਸੀਂ ਆਪ ਇੱਧਰ ਨੂੰ ਸ਼ਾਰਟਕਟ ਹੋ ਗਏ?
ਉਹ ਗੱਡੀ ਚ ਜੀ ਹੋ ਗਏ, ਅਸੀਂ ਸ਼ਾਰਟ ਹੋ ਗਏ ਬੰਨੇ। ਤਾਂ ਅਸੀਂ ਮਤਲਬ ਉਹ ਗੱਡੀ ਇਦਾਂ ਚੱਲ ਗਈ ਆ, ਗੱਡੀ ਉੱਥੇ ਪਹੁੰਚ ਗਈ ਆ। ਜਦ ਅਸੀਂ ਮਤਲਬ ਉਹ ਖੰਭੇ ਕੋ ਪਹੁੰਚੇ ਆ ਤੇ ਜਦ ਇਹ ਭਾਣਾ ਬੀਤ ਗਿਆ।
ਤੇ ਤੁਹਾਨੂੰ ਉਦੋਂ ਆਵਾਜ਼ਾਂ ਆਈਆਂ ਆ ਕਿ ਉਹ ਮਤਲਬ ਪਿੰਡ 'ਚ ਤਾਂ ਸ਼ਾਂਤੀ ਰਹਿੰਦੀ ਹੈ, ਇੱਕਦਮ ਤੁਹਾਨੂੰ ਲੱਗਿਆ ਵੀ ਇਹ ਕੀ ਹੋ ਗਿਆ ਜਾਂ ਰੌਲਾ ਰੱਪਾ ਸੀ ਪ੍ਰੋਗਰਾਮ ਕਰਕੇ?
ਬਹੁਤ ਸੀ, ਦੁਨੀਆ ਬਹੁਤ ਸੀਗੀ, ਲੋਕ ਬਹੁਤ ਸੀਗੇ, ਦੌੜ ਭੱਜ ਗਏ ਲੋਕ ਸਾਰੇ, ਬੱਖਾਂ ਨੂੰ ਦੌੜ ਗਏ, ਬਹੁਤ ਦੁਨੀਆ ਬਹੁਤ ਸੀਗੀ।
ਅੱਛਾ ਅੱਛਾ।
ਹਾਂਜੀ।
ਤੇ ਜਦੋਂ ਤੁਸੀਂ ਮਤਲਬ ਉੱਥੇ ਪਹੁੰਚ ਗਏ ਸੀ ਜਾਂ ਤੁਹਾਨੂੰ ਹਜੇ ਪਹੁੰਚਣ 'ਚ ਦੇਰ ਸੀ?
ਨਾ ਜੀ ਨਾ ਨਾ, ਜਦ ਤੱਕ ਤਾਂ ਪ੍ਰੋਗਰਾਮ ਹੋ ਗਿਆ ਸਾਰਾ, ਖਤਮ ਹੋ ਗਈ ਕਹਾਣੀ। ਆ ਖੰਭੇ ਕੋਲ ਗਏ, ਖੰਭੇ ਕੋਲ।
ਅੱਛਾ, ਤੁਸੀਂ ਇਹ ਨੇੜੇ ਹੀ ਸੀਗੇ ਹਜੇ?
ਹਾਂਜੀ, ਖੰਭੇ ਕੋਲ ਗਏ ਤਾਂ ਉਹ ਇੱਧਰ ਦੀ ਗਏ।
ਅੱਛਾ, ਤੇ ਉਹਨਾਂ ਨੂੰ ਜਦੋਂ ਰੋਕਿਆ ਗਿਆ ਸੀ, ਜਦੋਂ ਸਾਰੀ ਘਟਨਾ ਵਾਪਰੀ, ਤਾਂ ਉਹ ਘਰ ਦੇ ਜਮਾਂ ਸਾਹਮਣੇ ਜਾਂ ਰਾਹ 'ਚ ਹੀ?
ਰਾਹ ਦੇ ਵਿੱਚ, ਰਾਹ ਜਿਹਾ ਕੱਚਾ ਮੋਹਰੇ।
ਅੱਛਾ।
ਜਿਹੜੀ ਮੋਹਰੇ ਖੱਤੀ ਕੱਚੀ ਆ ਨਾ, ਸੜਕ ਇਦਾਂ ਕੱਚੀ ਆ, ਉੱਥੇ ਹੋਏ।
ਕਹਿੰਦੇ ਮੋਟਰਸਾਈਕਲ ਤੇ ਆਏ ਸੀ ਉਹ ਬੰਦੇ ਜਿਹੜੇ ਘਟਨਾ ਨੂੰ ਅੰਜਾਮ ਦੇਣ ਆਏ ਸੀ?
ਸਕੂਟਰ ਸਕਾਟਰ ਤੇ ਸੀਗੇ।
ਅੱਛਾ, ਮਤਲਬ ਕਿ ਟੂ ਵੀਲਰ ਤੇ ਸੀਗੇ ਜਿਹੜੇ ਵੀ ਸੀਗੇ। ਅੱਛਾ, ਤੇ ਉਸ ਤੋਂ ਬਾਅਦ ਤੁਹਾਨੂੰ ਲੋਕਾਂ ਨੂੰ ਸਮਝ ਆਇਆ ਵੀ ਹੋਇਆ ਕਿ ਇੱਕਦਮ ਯਾਰ ਇਹ ਕਿਵੇਂ ਰੌਲਾ ਜਿਹਾ ਪੈ ਗਿਆ? ਨੇੜੇ ਜਾ ਕੇ ਦੇਖਿਆ ਤੁਸੀਂ ਕਿਵੇਂ?
ਦੁਨੀਆ ਦੌੜ ਭੱਜ ਗਈ ਸਾਰੀ ਬਸ।
ਅੱਛਾ।
ਸਾਰੀ ਦੁਨੀਆ ਖਿਲਰ ਬਤੜ ਗਈ, ਸਾਰੀ ਨੱਠ ਗਈ ਦੁਨੀਆ।
ਅੱਛਾ।
ਹਾਂਜੀ।
ਤੇ ਉਸੇ ਸਮੇਂ ਉਹਨਾਂ ਨੂੰ ਲੈ ਕੇ ਜਾਇਆ ਗਿਆ ਕਿਤੇ ਹਸਪਤਾਲ ਵਗੈਰਾ ਜਾਂ ਕਿਵੇਂ?
ਨਹੀਂ ਜੀ ਨਹੀਂ, ਰਾਤ ਨੂੰ ਲੈ ਕੇ।
ਅੱਛਾ, ਫਿਰ ਉਹ ਪੁਲਿਸ ਪਲਸ ਕਿੰਨੀ ਦੇਰ ਬਾਅਦ ਆਈ ਫਿਰ?
ਪੁਲਿਸ ਤਾਂ 2 ਘੰਟੇ ਬਾਅਦ ਆਈ ਹੋਣੀ ਆ।
ਅੱਛਾ, 2 ਘੰਟੇ। ਹਾਂ, ਉਸ ਦੌਰ 'ਚ ਤਾਂ ਇੰਨਾ ਫੋਨ ਦਾ ਵੀ ਉਹ ਸਿਸਟਮ ਨਹੀਂ ਸੀਗਾ।
ਮੁੰਡਾ ਅਮਰੀਕਾ ਗਿਆ, ਟਰੈਕਟਰ ਉਹਦਾ ਸੀਗਾ, ਮੈਂ ਹੀ, ਮੇਰਾ ਭਰਾ ਸੀ, ਚਾਰ ਪੰਜ ਬੰਦੇ ਸਾਡੇ ਮਹੱਲਿਓਂ ਹੋਰ ਗਏ, ਸਾਡੇ ਮਹੱਲਿਓਂ।
ਅੱਛਾ।
ਤੇ ਇੱਕ ਇੰਦੂ ਸੀ ਰੂਪੋਵਾਲ ਤੋਂ, ਚਾਰ ਪੰਜ ਮੁੰਡੇ ਸਾਡੇ, ਲੱਖੀ ਸੀਗਾ, ਕਮਾਂਡੋ ਸੀਗਾ, ਡੀਲਰ ਸੀ ਕਾਲਾ, ਇਦਾਂ ਦੇ ਮਤਲਬ ਸੀਗੇ। ਬਾਹਲੇ ਬੰਦੇ ਨੇ ਤੁਰੇ ਨਾਲ, ਕੋਈ ਨਹੀਂ ਤੁਰਦਾ ਨਾਲ ਉਸ ਸਮੇਂ।
ਕਿਉਂਕਿ ਉਸ ਦੌਰ 'ਚ ਦਹਿਸ਼ਤ ਹੋ ਗਈ ਉਹਨੇ ਕਿ ਇੱਕਦਮ।
ਕੋਈ ਲੈ ਕੇ ਨਹੀਂ ਤੁਰਦਾ।
ਅੱਛਾ।
ਇਹ ਮੁੰਡਾ ਟਰਾਲੀ ਲੈ ਕੇ ਤੁਰਿਆ ਸੀ ਜੀਵਨ।
ਅੱਛਾ, ਜਦੋਂ ਉਹ ਦੌਰ ਸੀਗਾ ਜਦੋਂ ਚਮਕੀਲੇ ਨੇ ਇੱਥੇ ਪਰਫਾਰਮੈਂਸ ਦੇਣੀ ਸੀ ਆਪਣੀ, ਉਦੋਂ ਇਹ ਕੋਈ ਗੱਲ ਇਦਾਂ ਹੋਈ ਸੀ ਕਿ ਕਿਉਂਕਿ ਤੁਸੀਂ ਇਹ ਦੱਸਿਆ ਕਿ ਇਹ ਸਾਰਾ ਇੱਥੇ ਰੁਕੇ, ਉੱਥੇ ਪਰਫਾਰਮੈਂਸ ਦੇਣੀ ਸੀ, ਉਸ ਇਲਾਕੇ 'ਚ ਮਤਲਬ ਇਸ ਇਲਾਕੇ 'ਚ ਉਸ ਦੌਰ 'ਚ ਰੌਲਾ ਤਾਂ ਪਿਆ ਹੋਣਾ ਕਿ ਚਮਕੀਲਾ ਆ ਰਿਹਾ ਇੱਥੇ ਜੀ ਪਰਫਾਰਮੈਂਸ ਦੇਣ, ਤੇ ਲੋਕਾਂ ਦੀ ਭੀੜ ਭੂੜ ਵੀ ਆਉਣੀ ਸੀ ਉਦੋਂ?
ਭੀੜ ਤਾਂ ਬਹੁਤ ਸੀ।
ਅੱਛਾ, ਚਮਕੀਲੇ ਨੂੰ ਦੇਖਣ ਦੇ ਲਈ?
ਬਹੁਤ ਭੀੜ, ਜ਼ਿਆਦਾ ਭੀੜ ਸੀ।
ਅੱਛਾ।
ਹਾਂਜੀ, ਦੁਨੀਆ ਬਹੁਤ ਜ਼ਿਆਦਾ ਸੀ।
ਤੇ ਜਦੋਂ ਇਹ ਘਟਨਾ ਵਾਪਰੀ ਉਦੋਂ ਖਿੰਡ ਗਈ ਸਾਰੀ ਭੀੜ?
ਸਾਰੀ ਦੁਨੀਆ ਖਿੰਡ ਗਈ।
ਅੱਛਾ, ਤੇ ਫਿਰ ਉਹਨਾਂ ਨੂੰ ਚਾਰ ਬੰਦਿਆਂ ਦੀ ਉਸ ਸਮੇਂ ਡੈਥ ਹੋਈ ਸੀ ਨਾ, ਇੱਕ ਅਮਰਜੋਤ ਕੌਰ, ਹਾਂ,
ਚਮਕੀਲਾ, ਦੇਬੂ ਤੇ ਗਿੱਲ, ਬਸ।
ਇਹ ਚਾਰ ਬੰਦਿਆਂ ਦੀ ਹੋਈ ਸੀਗੀ। ਤੋਂ ਨਾਲ ਹੀ ਬਿਲਕੁਲ ਇੱਕ ਘਰ ਦਿਖ ਰਿਹਾ ਤੁਹਾਨੂੰ ਬਹੁਤ ਹੀ ਘੱਟ ਦੂਰੀ ਤੇ, ਉੱਥੇ ਇੱਕ ਘਰ ਦੇ ਵਿੱਚ ਪ੍ਰੋਗਰਾਮ ਸੀ, ਵਿਆਹ ਦਾ ਪ੍ਰੋਗਰਾਮ ਸੀ। ਉਸੇ ਥਾਂ ਤੇ ਅਮਰ ਸਿੰਘ ਚਮਕੀਲਾ ਹੋਰਾਂ ਨੇ ਆਪਣੇ ਸਾਥੀਆਂ ਦੇ ਨਾਲ ਪਰਫਾਰਮੈਂਸ ਦੇਣੀ ਸੀ। ਕਹਿੰਦੇ ਨੇ ਕਿ ਉਸ ਦਿਨ ਬਹੁਤ ਜ਼ਿਆਦਾ ਭੀੜ ਸੀ ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਸੀ ਕਿ ਅਮਰ ਸਿੰਘ ਚਮਕੀਲਾ ਆਪਣੇ ਸਾਥੀਆਂ ਦੇ ਨਾਲ ਇੱਥੇ ਪੇਸ਼ਕਾਰੀ ਦੇ ਲਈ ਆ ਰਹੇ ਨੇ। ਇਹ ਉਹੀ ਥਾਂ ਹੈ ਜਿੱਥੇ ਕਿ ਕਿਹਾ ਜਾਂਦਾ ਕਿ ਅਮਰ ਸਿੰਘ ਚਮਕੀਲਾ ਤੇ ਉਹਨਾਂ ਦੇ ਸਾਥੀਆਂ ਦੀ ਗੱਡੀ ਰੋਕੀ ਗਈ ਸੀ। ਇਸੇ ਥਾਂ ਤੇ ਜਿਵੇਂ ਹੀ ਉਹ ਆਪਣੀ ਗੱਡੀ ਤੋਂ ਉਤਰਨ ਲੱਗੇ, ਉਸ ਗੱਡੀ ਦੇ ਵਿੱਚ ਉਤਰਦੇ ਸਾਰ ਹੀ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਉਸੇ ਥਾਂ ਤੇ ਅਮਰ ਸਿੰਘ ਚਮਕੀਲਾ, ਅਮਰਜੋਤ ਕੌਰ ਤੇ ਉਹਨਾਂ ਦੇ ਦੋ ਹੋਰ ਸਾਥੀਆਂ ਦੀ ਬੇਰਹਿਮੀ ਨਾਲ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਉਹਨਾਂ ਨੂੰ। ਉਸ ਸਮੇਂ ਜਦੋਂ ਇਹ ਘਟਨਾ ਵਾਪਰੀ, ਜਦੋਂ ਇੱਥੇ ਭੀੜ ਪਹੁੰਚੀ ਹੋਈ ਸੀ, ਅਚਾਨਕ ਗੋਲੀਆਂ ਦੀ ਤੜ-ਤੜ ਦੀ ਆਵਾਜ਼ ਸੁਣਨ ਤੋਂ ਬਾਅਦ ਲੋਕ ਆਪੋ ਆਪਣੇ ਰਾਹ ਹੋ ਗਏ, ਯਾਨੀ ਲੋਕ ਇੱਥੋਂ ਤਿੱਤਰ ਬਿੱਤਰ ਹੋ ਗਏ, ਜਿਸ ਤੋਂ ਬਾਅਦ ਕਿਹਾ ਜਾਂਦਾ ਹੈ ਕਿ ਕਰੀਬ 2 ਘੰਟੇ ਬਾਅਦ ਪੁਲਿਸ ਇੱਥੇ ਪਹੁੰਚੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਅੱਗੇ ਦੀ ਕਾਰਵਾਈ ਆਰੰਭੀ। ਤੇ ਬਹੁਤ ਸਾਰੇ ਲੋਕਾਂ ਨੂੰ ਉਸ ਸਮੇਂ ਅੰਦਾਜ਼ਾ ਨਹੀਂ ਸੀ। ਜਿਨ੍ਹਾਂ ਨੂੰ ਪਤਾ ਸੀ ਕਿ ਅਮਰ ਸਿੰਘ ਚਮਕੀਲਾ ਤੇ ਉਹਨਾਂ ਦੇ ਸਾਥੀਆਂ ਨੂੰ ਇੱਥੇ ਮਾਰ ਦਿੱਤਾ ਗਿਆ, ਉਹਨਾਂ ਨੂੰ ਤਾਂ ਇਹ ਗੱਲ ਦਾ ਪਤਾ ਸੀ, ਪਰ ਜਿਨ੍ਹਾਂ ਲੋਕਾਂ ਨੂੰ ਇਸ ਗੱਲ ਦਾ ਪਤਾ ਨਹੀਂ ਸੀ, ਉਹਨਾਂ ਨੂੰ, ਕਿਉਂਕਿ ਉਸ ਦੌਰ 'ਚ ਸੋਸ਼ਲ ਮੀਡੀਆ ਨਹੀਂ ਸੀ, ਉਸ ਦੌਰ 'ਚ ਸੰਚਾਰ ਦੇ ਇੰਨੇ ਸਾਧਨ ਨਹੀਂ ਸੀ, ਜਿਸ ਕਰਕੇ ਇਹ ਖਬਰਾਂ ਦੇਰ ਬਾਅਦ ਲੋਕਾਂ ਤੱਕ ਪਹੁੰਚੀਆਂ, ਜਿਸ ਤੋਂ ਬਾਅਦ ਲੋਕਾਂ ਨੂੰ ਇਹ ਅੰਦਾਜ਼ਾ, ਇਸ ਗੱਲ ਨੂੰ ਮੰਨਣ ਦੇ ਵਿੱਚ ਕਾਫੀ ਮੁਸ਼ਕਲ ਆਈ ਕਿ ਅਮਰ ਸਿੰਘ ਚਮਕੀਲਾ ਤੇ ਉਹਨਾਂ ਦੇ ਸਾਥੀਆਂ ਨੂੰ ਮਾਰ ਦਿੱਤਾ ਗਿਆ, ਕਿਉਂਕਿ ਅਮਰ ਸਿੰਘ ਚਮਕੀਲਾ ਉਸ ਦੌਰ ਦਾ ਅਜਿਹਾ ਵੱਡਾ ਨਾਮਵਰ ਗਾਇਕ ਸੀ। ਉਮਰ ਸੀ ਸਿਰਫ 28 ਸਾਲ। ਜੀ ਹਾਂ, 1960 ਦੇ ਵਿੱਚ ਅਮਰ ਸਿੰਘ ਚਮਕੀਲਾ ਪੈਦਾ ਹੋਇਆ ਸੀ। 1988 ਦੇ ਵਿੱਚ ਅਮਰ ਸਿੰਘ ਚਮਕੀਲਾ ਤੇ ਉਹਨਾਂ ਦੇ ਸਾਥੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਅਮਰ ਸਿੰਘ ਚਮਕੀਲਾ ਉਸ ਦੌਰ 'ਚ ਇੰਨੇ ਮਕਬੂਲ ਸਨ ਕਿ ਉਹਨਾਂ ਦੇ ਅਖਾੜਿਆਂ ਦੀ ਮੰਗ ਹੁੰਦੀ ਸੀ, ਜਿੱਥੇ ਉਹ ਜਾਂਦੇ ਸੀ ਉੱਥੇ ਭੀੜ ਲੱਗ ਜਾਂਦੀ ਸੀ ਅਮਰ ਸਿੰਘ ਚਮਕੀਲਾ ਤੇ ਉਹਨਾਂ ਦੇ ਸਾਥੀਆਂ ਨੂੰ ਦੇਖਣ ਦੇ ਲਈ। ਅਮਰ ਸਿੰਘ ਚਮਕੀਲਾ ਉਸ ਦੌਰ 'ਚ 28 ਸਾਲ ਦਾ ਸੀ, 28 ਸਾਲ ਦਾ ਮਕਬੂਲ ਗਾਇਕ। ਉਸਨੇ ਹੋਰ ਵੀ ਅੱਗੇ ਵਧਣਾ ਸੀ, ਹੋਰ ਵੀ ਉਸਨੇ ਪਰਫਾਰਮੈਂਸ ਦੇਣੀਆਂ ਸੀ, ਹੋਰ ਵੀ ਹਿੱਟ ਗਾਣੇ ਦੇਣੇ ਸੀ, ਪਰ 8 ਮਾਰਚ 1988 ਦਾ ਉਹ ਦਿਨ ਮੰਦਭਾਗਾ ਸਾਬਤ ਹੋਇਆ, ਜਿਸ ਤੋਂ ਬਾਅਦ ਅਮਰ ਸਿੰਘ ਚਮਕੀਲਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਅਣਪਛਾਤੇ ਲੋਕਾਂ ਨੇ ਉਹਨਾਂ ਨੂੰ ਗੋਲੀਆਂ ਨਾਲ ਵਿੰਨ੍ਹ ਦਿੱਤਾ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ। ਤਾਂ ਤੁਹਾਨੂੰ ਅਸੀਂ ਦਿਖਾਇਆ, ਇਹ ਉਹੀ ਥਾਂ ਹੈ ਜਿੱਥੋਂ ਅਮਰ ਸਿੰਘ ਚਮਕੀਲਾ ਰੁਕੇ। ਅਮਰ ਸਿੰਘ ਚਮਕੀਲਾ ਤੇ ਉਹਨਾਂ ਦੇ ਸਾਥੀ ਇਸ ਥਾਂ ਤੇ ਪਹੁੰਚਦੇ ਨੇ। ਕੁਝ ਸੌ ਮੀਟਰ ਦੀ ਦੂਰੀ ਹੈ, ਬਹੁਤ ਜ਼ਿਆਦਾ ਦੂਰੀ ਨਹੀਂ ਹੈ। ਇੱਥੇ ਪਹੁੰਚਦੇ ਸਾਰ ਹੀ ਉਹਨਾਂ ਨੂੰ ਅੰਦਾਜ਼ਾ ਨਹੀਂ ਸੀ ਕਿ ਪਰਫਾਰਮੈਂਸ ਦੇਣ ਤੋਂ ਪਹਿਲਾਂ ਹੀ ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ ਜਾਣਗੀਆਂ।